ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurpreet Sandhu। ਤੇ ਆਹ ਵੀਡੀਓ ਦੇਖਿਓ ਮਾੜੀ ਜਿਹੀ, ਫਿਰ ਆਪਾਂ ਗੱਲ ਕਰਦੇ ਹਾਂ। ਸਕਿਪ ਨਾ ਕਰਿਓ, ਵੀਡੀਓ ਸਾਰੀ ਦੇਖਿਓ।
ਮੇਰੇ ਪੇਜ ਤੇ ਹੈ ਨਹੀਂ ਕਿ ਉਹ ਵੀਡੀਓ ਮੇਰੇ ਪੇਜ ਤੇ ਹੈ ਨਹੀਂਗੇ। ਲੋਕ ਐਡਿਟ ਕਰ ਕਰਕੇ ਅੱਗੇ ਲੋਕਾਂ ਨੂੰ ਭਟਕਾਈ ਜਾਂਦੇ ਆ, ਠੀਕ ਆ? ਤੇ ਤੁਸੀਂ ਫੇਰ ਕਹਿ ਦੋਗੇ ਵੀ ਇਹਨੇ ਮਾਫੀ ਮੰਗੀ ਸੀ, ਫੇਰ ਗੰਦ ਪਾਈ ਜਾਂਦਾ ਗਾ ਇਹ ਤਾਂ, ਠੀਕ ਆ? ਉਹ ਵੀਡੀਓ ਨਾ ਮੇਰੇ ਪੇਜ ਤੇ ਪਹਿਲਾਂ ਹੈਗੀਆਂ ਤੇ ਨਾ ਦੁਬਾਰਾ ਹੋਣਗੀਆਂ। ਉਹ ਵੀਡੀਓ ਫੇਰ ਤੁਹਾਡੇ ਅੱਗੇ ਦੁਬਾਰਾ ਦੁਬਾਰਾ ਹੋਰ ਲੋਕ ਐਡਿਟ ਕਰਕੇ ਭੇਜਣਗੇ, ਫੇਰ ਤੁਹਾਨੂੰ ਐਂ ਲੱਗੂਗਾ ਵੀ ਯਾਰ ਇਹ ਤਾਂ ਹਟਿਆ ਨਹੀਂਗਾ, ਇਹ ਤਾਂ ਹਟਿਆ ਨਹੀਂਗਾ।
ਦੇਖ ਲਈ ਨਾ ਵੀਡੀਓ? ਹੁਣ ਤੁਸੀਂ ਇਹ ਆਹ ਵੀਡੀਓ ਦੇਖੋ।
ਚੱਲ ਦੁਬਾਰਾ ਹੋਰ ਇੱਕ ਆਪਸ਼ਨ ਹੋਰ ਆ ਤੇਰੇ ਕੋਲੇ। ਇੱਕ, ਦੋ, ਤਿੰਨ, ਚਾਰ, ਸੱਤਰ। ਲਓ ਵੀ, ਮੇਰੀ ਤੇ ਨੂਰ ਦੀ ਮੰਮੀ ਦੀ ਲੱਗੀ ਹੈ ਸ਼ਰਤ।
ਹੁਣ ਮੈਨੂੰ ਇਹ ਗੱਲ ਦੱਸੋ ਵੀ ਇਹ ਵੀਡੀਓ A I ਨਾਲ ਬਣਾਈ ਵੀ ਹੈ ਜਾਂ ਰੀਅਲ 'ਚ ਹੈ? ਇਹ ਕੋਈ A I ਨਾਲ ਨਹੀਂ ਬਣਾਈ ਵੀ, ਇਹ ਬਿਲਕੁਲ ਰੀਅਲ ਹੈ। ਤੇ ਰੀਅਲ 'ਚ ਤੂੰ ਸਿੱਧੀ ਗੱਲ ਇਹ ਆ ਵੀ ਤੂੰ ਹਟਦਾ ਨਹੀਂ ਇਹ ਕੰਮਾਂ ਤੋਂ। ਸਰ ਪੰਜਾਬ ਸਰਕਾਰ ਨੇ ਵੀ ਲੱਚਰਤਾ ਫੈਲਾਉਣ ਵਾਲਿਆਂ ਤੇ ਨਾ ਕਾਰਵਾਈ ਕਰਨੀ ਸ਼ੁਰੂ ਕਰਤੀ। ਤੂੰ ਰਾਜਸਥਾਨ 'ਚ, ਹਰਿਆਣੇ 'ਚ ਬਹਿ ਕੇ ਵੀ ਨਾ ਗੰਦ ਪਾਉਣੋਂ ਨਹੀਂ ਹਟਦਾ। ਤੈਨੂੰ ਮੈਂ ਇੱਕ ਗੱਲ ਸਾਫ਼ ਕਹਿ ਦਿੰਦਾ, ਤੂੰ ਤੂੰ ਆਪਦੀ ਹਿੰਦੀ ਲਿਖਿਆ ਕਰ, ਆਪਦੇ ਹਿੰਦੀ ਦੇ ਵਿੱਚ ਜੋ ਮਰਜ਼ੀ ਲਿਖਿਆ ਕਰ, ਪੰਜਾਬੀ ਨਾ ਤੈਨੂੰ ਲਿਖਣੀ ਆਉਂਦੀ ਆ। ਸਾਡੇ ਪੰਜਾਬੀ ਦਾ ਜਮਾ ਜਲੂਸ ਕੱਢੀ ਜਾਂਦਾ। ਰਾਜ ਰਾਜਸਥਾਨ ਹੁੰਦਾ ਕਿ ਰਾਜਸਥਾਨ ਹੁੰਦਾ? ਤੈਨੂੰ ਜਮੀ ਸ਼ਰਮ ਨਹੀਂ ਯਾਰ। ਤੂੰ ਮਾਫੀ ਮੰਗ ਲਈ, ਤੂੰ ਆਂਹਦਾ ਵੀ ਇਸ ਤੋਂ ਬਾਅਦ ਜੇ ਕੋਈ ਮੇਰੇ ਪੇਜ ਤੇ ਵੀਡੀਓ ਪਾਊਗਾ, ਫਿਰ ਤੁਸੀਂ ਕਹੋਗੇ ਵੀ ਮੇਰੇ ਪੇਜ ਤੇ ਵੀਡੀਓ ਪੈ ਲਈਆਂ। ਤੂੰ ਇੱਕ ਗੱਲ ਧਿਆਨ ਨਾਲ ਸੁਣ ਲਾ, ਸਾਰਾ ਕੁਝ ਨਾ ਤੂੰ ਕਰਦਾ ਤੇ ਤੇਰੇ ਪਿੰਡ ਚੋਂ ਮੈਂ ਪਤਾ ਕੀਤਾ, ਤੂੰ ਬਹੁਤ ਚਲਾਕ ਬੰਦਾ ਹੈ, ਬਹੁਤ ਜ਼ਿਆਦਾ ਚਲਾਕ ਬੰਦਾ ਤੂੰ। ਤੂੰ ਮਿੱਠੀਆਂ ਗੋਲੀਆਂ ਦੇ ਕੇ ਮਾਫੀ ਮੰਗ ਗਿਆ, ਠੀਕ ਹੈ, ਮਾਫੀ ਅਸੀਂ ਦੇਣ ਵਾਲੇ ਕੋਈ ਨਹੀਂ, ਸਾਡੀ ਨਾ ਹੀ ਔਕਾਤ ਆ ਮਾਫੀ ਵਾਲੀ, ਪਰ ਅਸੀਂ ਤਾਂ ਤੈਨੂੰ ਹਟਾਉਣਾ ਸੀ ਇਸ ਗੱਲਾਂ ਤੋਂ ਵੀ ਤੂੰ ਹਟ ਜੇ ਤਾਂ ਚੰਗੀ ਗੱਲ ਆ, ਤੇ ਪਰ ਤੂੰ ਹਟਦਾ ਨਹੀਂ। ਤੇ ਹੁਣ ਹਫਤਾ ਚੜ੍ਹ ਗਿਆ, ਅੱਜ ਐਤਵਾਰ ਆ, ਤੇ ਆਹ ਹਫਤੇ ਦੇ ਵਿੱਚ ਵਿੱਚ ਤੇਰੇ ਕੋਲੇ ਆਉਣਾ ਪੱਕਾ। ਤੇਰੀ ਬੇਸ਼ਰਮੀ ਵਾਲੀਆਂ ਵੀਡੀਓ ਨਾ ਉਦੋਂ ਤੂੰ ਮੈਂ ਸਾਨੂੰ ਦਿਖਾਈ ਵੀ A I ਨਾਲ ਤਿਆਰ ਕੀਤੀ ਆ। ਉਹ ਦੱਸੀ, ਤੇਰਾ ਸਾਰਾ ਜਦੋਂ ਮੋਬਾਈਲ ਫਰੋਲਿਆ ਨਾ, ਉਹਦੇ ਵਿੱਚੋਂ ਤੇਰੀਆਂ ਵੀਡੀਓ ਨਿਕਲਣਗੀਆਂ। ਤੇ ਮੈਂ ਤੈਨੂੰ ਦੁਬਾਰਾ ਫੇਰ ਕਹਿਣਾ, ਤੂੰ ਹਟ ਜਾ, ਤੂੰ ਰੱਸਾ ਟੱਪਣੋਂ ਹਟ ਜਾ। ਤੂੰ ਆ ਰੱਸਾ ਟੱਪਦਾ, ਤੂੰ ਜਨਾਨੀ ਦੀ ਵੀਡੀਓ ਬਣਾ ਲਈ, ਤੇ ਆਪਦੀ ਵੀਡੀਓ ਤੂੰ ਬਣਾਈ ਨਹੀਂ, ਤੂੰ ਕਹਿੰਦਾ ਸ਼ਰਤ ਲੱਗੀ ਵੀ ਆ। ਆਪਦੀ ਵੀਡੀਓ ਕਿਉਂ ਨਹੀਂ ਬਣਾਈ ਬਾਈ? ਮਨੋਰੰਜਨ ਲਈ ਚਲੋ ਸ਼ਰਤ ਲੱਗ ਗਈ ਤੁਹਾਡੀ, ਫਿਰ ਤੂੰ ਆਪਦੀ ਵੀਡੀਓ ਨਹੀਂ ਬਣਾਈ। ਪਰ ਤੇਰਾ ਟਾਰਗੇਟ ਪਤਾ ਕੀ ਹੈ? ਤੇਰਾ ਟਾਰਗੇਟ ਇਹ ਹੋਈ ਆ ਵੀ ਤੂੰ ਜਨਾਨੀ ਹੀ ਦਿਖਾਉਣੀ ਆ, ਉਹਨੂੰ ਉਹਨੂੰ ਟੱਪ ਟਪਾਈ ਹੀ ਕਰਾਉਣਾ ਉਹ ਤੋਂ। ਉਹ ਬੱਲਿਆ, ਸ਼ਰਮ ਮੰਨ ਲਾ ਮਾੜੀ ਮੋਟੀ, ਤੈਨੂੰ ਹੈਗੀ ਆ ਤਾਂ। ਤੇਰੇ ਰਿਸ਼ਤੇਦਾਰ ਜਿਹੜੇ ਧਮਕੀਆਂ ਧਮਕੀਆਂ ਦਿੰਦੇ ਆ ਨਾ, ਇਹ ਸਾਰੇ ਹਟ ਜਾਣਗੇ ਜਦੋਂ ਤੇਰੀ ਬੇਇੱਜ਼ਤੀ ਹੋ ਗਈ ਚੰਗੀ ਤਰ੍ਹਾਂ। ਤੇ ਇਹ ਗੱਲ ਧਿਆਨ ਨਾਲ ਸੁਣ, ਹਰਿਆਣੇ ਦੇ ਪੱਤਰਕਾਰਾਂ ਦਾ ਫੋਨ ਆਇਆ ਵਾ ਸਾਨੂੰ, ਅਸੀਂ ਉਹਨਾਂ ਨੂੰ ਰੋਕਿਆ ਵੀ ਆਪਾਂ ਨਹੀਂ, ਤੁਸੀਂ ਨਹੀਂ ਜਾਣਾ ਸਾਡੇ ਨਾਲ, ਪਰ ਉਹ ਕਹਿੰਦੇ ਬਾਈ ਜੀ ਅਸੀਂ ਜਾਣਾ ਹੀ ਜਾਣਾ। ਤੇ ਪੱਤਰਕਾਰ ਜਦੋਂ ਆ ਗਏ ਨਾ ਘਰੇ, ਤੇ ਉਦੋਂ ਤੂੰ ਸਾਰੀਆਂ ਆਹ ਕਰਤੂਤਾਂ ਕਰਾਈ ਆਪਦੀ ਜਨਾਨੀ ਤੋਂ, ਚੰਗਾ, ਨਾਲੇ ਧਾਰਾਂ ਕਢਾ ਲਈ, ਨਾਲੇ ਭਾਂਡੇ ਮਜਾ ਲਈ। ਹੁਣ ਤੂੰ ਕੀ ਕੰਮ ਫੜ ਲੈਣਾ? ਨਵੀਂ ਵੀਡੀਓ ਤੂੰ ਇੱਕ ਅੱਧੀ ਪਾਉਣਾ, ਹੁਣ ਤੂੰ ਪੁਰਾਣੀਆਂ ਵੀਡੀਓ ਪਾਉਣ ਲੱਗ ਗਿਆ। ਪੁਰਾਣੀਆਂ ਵੀਡੀਓ ਚੱਕ ਚੱਕ ਕੇ ਨਾ ਓਲਡ ਬਲੌਗ ਓਲਡ ਬਲੌਗ ਕਰਕੇ। ਹਾਂ ਵੀ ਜੇ ਮੈਨੂੰ ਪੁੱਛਣਗੇ, ਮੈਂ ਤਾਂ ਕਹੂੰਗਾ ਜੀ ਮੈਂ ਤਾਂ ਪਾਈਆਂ ਹੀ ਨਹੀਂ ਇਹ ਵੀਡੀਓ, ਦੁਬਾਰਾ ਕੋਈ ਹੋਰ ਪਾਈ ਜਾਂਦਾ। ਤੂੰ ਬੱਲਿਆ ਟਿਕ ਜਾ, ਤੂੰ ਬਹੁਤ ਤੇਰਾ ਬਰਦਾਸ਼ਤ ਕਰ ਲਿਆ, ਪਰ ਤੂੰ ਟਿਕਿਆ ਨਹੀਂ। ਹੁਣ ਤੂੰ, ਮੈਂ ਹੀ ਤੈਨੂੰ ਬੋਲਦਾ ਨਿਹੰਗ ਸਿੰਘ ਨੂੰ, ਮੈਂ ਉਹ ਨਹੀਂ ਕਿਹਾ, ਮੈਂ ਕਿਹਾ ਵੀ ਚਲੋ ਕੋਈ ਨਹੀਂ, ਮੈਂ ਹੀ ਕਹਿ ਦੂੰਗਾ। ਉਹਨਾਂ ਨੇ ਵੀਡੀਓ ਬਣਾਉਣੀ ਆ ਹਾਲੇ, ਤੇ ਹੁਣ ਤੂੰ ਨਾ ਬਚ ਜਾ ਜੇ ਬਚਿਆ ਜਾਂਦਾ ਤਾਂ। ਦੇਖ, ਪਿਓ ਜਦੋਂ ਬਣ ਜਾਂਦਾ ਨਾ ਬੰਦਾ ਪਿਓ, ਉਦੋਂ ਰਾਜਾ ਹੋ ਜਾਂਦਾ ਔਲਾਦ ਲਈ। ਤੇ ਕੋਈ ਵੀ ਕਿਸੇ ਨੂੰ ਵੀ ਬੇਇੱਜ਼ਤੀ ਕਰਨ ਤੋਂ ਕਰਨ ਤੋਂ ਗੱਲ ਕਹਿਣ ਤੋਂ ਪਹਿਲਾਂ ਸੌ ਵਾਰੀ ਬੰਦਾ ਸੋਚਦਾ ਯਾਰ ਇਹਦਾ ਇਹਦਾ ਵੀ ਯਾਰ ਪਿਓ ਆ, ਅਕਸਰ ਨੂੰ ਇਹ ਮਾੜਾ ਚੰਗਾ ਪਿਓ ਤਾਂ ਰਾਜਾ ਹੀ ਹੁੰਦਾ ਨਾ। ਪਰ ਤੂੰ ਨਾ ਹਟਦਾ ਨਹੀਂ ਜਿੰਨਾ ਚਿਰ ਤੂੰ ਘਰੇ ਆ ਕੇ ਬੇਇੱਜ਼ਤੀ ਨਹੀਂ ਕਰਾਉਂਦਾ। ਯਾਰ ਤੂੰ ਪਹਿਲਾਂ ਕਸ਼ਮੀਰ ਜਾ ਕੇ ਆਇਆ, ਹੁਣ ਤੂੰ ਹੋਰ ਟ੍ਰਿਪ ਤੇ ਚੜ ਗਿਆ। ਤੈਨੂੰ ਇੰਨੀ ਕਿੰਨੀ ਕੁ ਕਮਾਈ ਆ? ਦੁਕਾਨ ਤੇ ਤੂੰ ਇੱਕ ਘੰਟਾ ਨਹੀਂ ਖੜਦਾ, ਕਾਹਦੀ ਕਮਾਈ ਆ ਤੈਨੂੰ? ਇਸੇ ਕੰਮ ਦੀ ਕਮਾਈ ਆ? ਤੈਨੂੰ ਸ਼ਰਮ ਨਹੀਂ ਆਉਂਦੀ ਮੈਂ ਤੀਵੀਂ ਦੀ ਕਮਾਈ ਤੇ ਫਿਰਦਾ? ਜਮਾ ਸ਼ਰਮ ਨਹੀਂ ਤੈਨੂੰ? ਉੱਤੋਂ ਤੇਰੇ ਰਿਸ਼ਤੇਦਾਰ ਇਹੋ ਜਿਹੇ ਆ, ਜਿਹੜਾ ਤੇਰਾ ਸਾਲਾ ਗਿਆ ਨਾਲ, ਉਹਨੂੰ ਜਮਾ ਸ਼ਰਮ ਨਹੀਂ ਮੇਰੀ ਭੈਣ ਕੀ ਕਰਦੀ ਫਿਰਦੀ ਹੈ। ਤੂੰ ਮਾੜੀ ਮੋਟੀ ਸ਼ਰਮ ਮੰਨ। ਅਸੀਂ ਤੈਨੂੰ ਕਹਿਣ ਵਾਲੇ ਆ, ਠੀਕ ਹੈ, ਕਹਿਣ ਨੂੰ ਵੀ ਤੈਨੂੰ ਦੇਖ ਲੋਕ ਵੇਂਹਦੇ ਆ, ਤੈਨੂੰ ਗਾਲਾਂ ਕੱਢਦੇ ਆ, ਤੈਨੂੰ ਅਸੀਂ ਕਹਿ ਸਕਦੇ ਆ ਗੱਲ, ਪਰ ਤੂੰ ਜਿਹੜੀਆਂ ਹੋਰ ਬਲੌਗਰਾਂ ਨੂੰ ਜਿਹੜੇ ਰੋਸਟ ਕਰਦੇ ਆ ਤੈਨੂੰ ਵੀਡੀਓ, ਉਹਨਾਂ ਨੂੰ ਧਮਕੀਆਂ ਧਮਕੀਆਂ ਦਵਾਉਣਾ ਨਾ, ਇਹ ਹਟ ਜਾ। ਹਾਂ, ਤੂੰ ਮਾਫੀ ਮੰਗ ਲਈ, ਠੀਕ ਹੈ, ਅਸੀਂ ਤੈਨੂੰ ਕਹਿ ਵੀ ਦਿੱਤਾ ਵੀ ਨਹੀਂ ਕੋਈ ਗੱਲ ਨਹੀਂ, ਸਾਡੀ ਔਕਾਤ ਨਹੀਂ ਮਾਫੀ ਮੰਗਣ ਦੀ, ਤੂੰ ਕਹਿ ਤਾ। ਪਰ ਯਾਰ ਇਹ ਹੁਣ ਤੂੰ ਦੁਬਾਰਾ ਵੀਡੀਓ ਪਾਉਣ ਲੱਗ ਗਿਆ ਚੱਕ ਚੱਕ ਕੇ, ਇਹ ਚੰਗੀ ਗੱਲ ਹੈ? ਤੂੰ ਹਟ ਜਾ, ਅਸੀਂ ਤੈਨੂੰ ਵਾਰ-ਵਾਰ ਕਹੀ ਜਾਂਦੇ ਆ। ਹਫਤਾ ਚੜ੍ਹ ਗਿਆ, ਅਗਲੇ ਇਸ ਹਫਤੇ ਦਾ ਸਾਨੂੰ ਸਰਪੰਚ ਸਾਹਿਬ ਨੇ ਟਾਈਮ ਦਿੱਤਾ ਸੀ। ਜਦੋਂ ਤੇਰੇ ਕੋਲੇ ਆ ਕੇ ਬੇਇੱਜ਼ਤੀ ਹੋਈ ਨਾ, ਫਿਰ ਤੈਨੂੰ ਪਤਾ ਲੱਗੂ ਵੀ ਮੈਂ ਕੀ ਕਰ ਰਿਹਾ। ਯਾਰ ਰੱਸਾ ਟੱਪਣਾ, ਤੂੰ ਵੀਡੀਓ ਬਣਾਉਣ ਦਾ ਤੈਨੂੰ ਕੀ ਉਹ ਹੈ? ਤੂੰ ਵੀਡੀਓ ਬਣਾ ਕੇ ਅਪਲੋਡ ਵੀ ਕਰੀ ਜਾਂਦਾ ਵੀ ਜਨਾਨੀ ਵੇਖਣ ਮੇਰੇ ਲੋਕ, ਉਹਦੀਆਂ ਛਾਤੀਆਂ ਵੇਖ ਵੀ ਜਦੋਂ ਬੁੜਕਦੀ ਆ।
ਤੇਰੇ ਸਾਲੇ ਨੂੰ ਜਮਾ ਸ਼ਰਮ ਨਹੀਂ? ਉਹ ਹਜੇ ਧਮਕੀਆਂ ਦਿੰਦਾ ਵੀ ਪੰਜਾਬ ਤੋਂ ਐਂ ਕਰਦੇ, ਐਂ ਕਰਦੇ। ਸਾਡੇ ਪੰਜਾਬੀ ਲੋਕ ਐ ਜਿਹੜੇ ਤੂੰ ਰੋਟੀ ਖਾਈ ਜਾਂਦਾ, ਉਹ ਗੰਦਾ ਕਮੈਂਟ ਕਰਦੇ ਆ, ਉਹ ਗਾਲਾਂ ਕੱਢਦੇ ਆ, ਉਹਦੀ ਤੂੰ ਰੋਟੀ ਖਾਂਦਾ। ਹਲੇ ਤੂੰ ਉਹਨਾਂ ਨੂੰ ਗਲਤ ਬੋਲਦਾ, ਸਾਨੂੰ ਗਲਤ ਬੋਲਦਾ। ਤੂੰ ਹਟ ਜਾ ਬੱਲਿਆ, ਹਟ ਜਾ, ਤੈਨੂੰ ਫੇਰ ਚੇਤਾਵਨੀ ਦਿੰਦਾ ਮੈਂ। ਤੂੰ ਹਟਦਾ ਓਨਾ ਚਿਰ ਨਹੀਂ ਜਿੰਨਾ ਚਿਰ ਘਰੇ ਆ ਕੇ ਤੇਰੀ ਬੇਇੱਜ਼ਤੀ ਨਾ ਹੁੰਦੀ ਤੇ ਲਾਈਵ ਨਹੀਂ ਚੱਲਦਾ ਸਿੱਧਾ, ਤੇ ਤੈਨੂੰ ਪੁੱਛ ਗਏ ਇੱਕ ਦੋ ਸਵਾਲ, ਤੇ ਤੂੰ ਉਸ ਦੇ ਵਿੱਚ ਜਦੋਂ ਤੂੰ ਕਿਹਾ ਵੀ ਮੈਂ ਆਪਦੀ ਜਨਾਨੀ ਦੀ ਕਮਾਈ ਖਾਨਾ, ਤੂੰ ਉਦੋਂ ਹਟੇਗਾ। ਤੇ ਇਹ ਕੰਮ ਅਸੀਂ ਕਰਨਾ ਜ਼ਰੂਰ ਹੈ, ਜਿਹੜਾ ਤੂੰ ਚਾਹੁੰਦਾ ਨਾ, ਇਹ ਕੰਮ ਕਰਾਂਗੇ, ਤੇਰੇ ਕੋਲੇ ਆਵਾਂਗੇ, ਪੱਤਰਕਾਰ ਵੀ ਨਾਲ ਆਉਣਗੇ ਸਾਡੇ, ਠੀਕ ਹੈ। ਤੈਨੂੰ ਕਹਿਣਾ ਕੁਛ ਨਹੀਂ, ਬਸ ਤੈਨੂੰ ਜਿਹੜੀਆਂ ਗੱਲਾਂ ਕਹਿਣਗੀਆਂ ਨਾ, ਉਹੀ ਤੇਰੇ ਸੋਟੇ ਵਾਂਗੂ ਵੱਜਣਗੀਆਂ। ਉਹ ਪੁੱਤ ਕਿਰਪਾਨ ਵਾਂਗੂ ਵੱਜਦੀ ਹੈ ਜਦੋਂ ਬੇਇੱਜ਼ਤੀ ਹੁੰਦੀ ਹੈ, ਖਾਸ ਕਰਕੇ ਜਨਾਨੀ ਦੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਇਹ ਜਿਹੇ ਗੰਦ ਬੰਦੇ ਨਾਲ ਹੁਣ ਆਪਾਂ ਨੂੰ ਵਾਹ ਪੈ ਤਾਂ ਗਿਆ, ਪਰ ਇਹਨੂੰ ਆਪਾਂ ਹਟਾ ਕੇ ਹਟਾਂਗੇ। ਇਹਨੂੰ ਚੰਗੀਆਂ ਵੀਡੀਓ, ਜੇ ਕੰਮ ਤੇ ਨਹੀਂ ਜਾਂਦਾ, ਇਹ ਜਨਾਨੀ ਦੀ ਕਮਾਈ ਖਾਂਦਾ, ਇੰਨਾ ਕਿੰਨਾ ਕੁ ਤੇਰੇ ਕਮਾਈ ਆ ਯਾਰ ਤੇਰੇ ਕੋਲ? ਤੈਨੂੰ ਜਮਾਂ ਹੀ ਸ਼ਰਮ ਨਹੀਂ? ਤੈਨੂੰ ਪਿੰਡ ਵਾਲਿਆਂ ਨੇ ਕਹਿਤਾ, ਤੈਨੂੰ ਸਰਪੰਚ ਨੇ ਫੋਨ ਲਾਤਾ, ਤੂੰ ਹਜੇ ਵੀ ਨਹੀਂ ਹਟਦਾ। ਤੂੰ ਰੁਕ ਫਿਰ, ਠੀਕ ਹੈ, ਆਹ ਹਫਤਾ ਰੁਕ, ਤੈਨੂੰ ਆਹ ਹਫਤੇ ਦੇ ਵਿੱਚ ਵਿੱਚ ਤੇਰੇ ਕੋਲੇ ਅਸੀਂ ਆ ਗਏ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਕਰ ਦਿਓ ਸ਼ੇਅਰ, ਇਹ ਗੰਦ ਤੱਕ ਜਰੂਰ ਮੇਰੀ ਵੀਡੀਓ ਪਹੁੰਚਾ ਦਿਓ। ਸਤਿ ਸ੍ਰੀ ਅਕਾਲ।